ਵਿੱਚ ਤੇ ਪੰਜਾਬ ਦੇ ਵਿੱਚ ਚੱਲਣ ਨਹੀਂ ਦੇਵਾਂਗੇ। ਇਹ ਫਿਲਮ ਦਾ ਮਕਸਦ ਕੇਵਲ ਸਿੱਖ ਕੌਮ ਨੂੰ ਅਤੇ ਪੰਜਾਬ ਨੂੰ ਬਦਨਾਮ ਕਰਨਾ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਜਿਹੜੀ ਛਵੀ ਆ, ਜਿਹੜੀ ਤਸਵੀਰ ਆ, ਸਰਕਾਰ ਉਹਨੂੰ ਵਿਗਾੜਨਾ ਚਾਹੁੰਦੀ ਹੈ। अजीब दस्तूर है ऐ महज़बी तेरी महफ़िल का, हमारा कत्ल भी किया और मुजरिम भी हम हुए। ਸਰਕਾਰ ਨੇ ਸ੍ਰੀ ਦਰਬਾਰ ਸਾਹਿਬ ਉੱਤੇ ਹਮਲਾ ਵੀ ਕਰ ਦਿੱਤਾ, ਸਾਡੇ ਹੱਕ ਹਕੂਕ ਉਹ ਵੀ ਖੋਹੇ ਆ, ਸਾਨੂੰ ਗੁਲਾਮੀ ਦਾ ਲਗਾਤਾਰ ਅਹਿਸਾਸ ਕਰਵਾਇਆ ਜਾ ਰਿਹਾ। ਉੱਪਰੋਂ ਸਾਡੇ ਜਿਹੜੀ ਕੌਮ ਦੇ ਨਾਇਕ ਆ, ਸਾਡੇ ਮਹਾਨ ਰਹਿਬਰ ਸ਼ਹੀਦ ਆ, ਉਹਨਾਂ ਨੂੰ ਨਿੰਦਿਆ, ਭੰਡਿਆ ਤੇ ਬਦਨਾਮ ਕੀਤਾ ਜਾ ਰਿਹਾ। ਕੰਗਨਾ ਰਣੌਤ ਕਿਸਾਨ ਸੰਘਰਸ਼ ਵੇਲੇ ਵੀ ਇਹੋ ਜਿਹੀਆਂ ਭੈੜੀਆਂ ਹਰਕਤਾਂ ਕਰ ਚੁੱਕੀ ਹੋਈ ਏ। ਉਹ ਸਟੇਟ ਦਾ ਸੰਦ ਬਣ ਕੇ ਤੇ ਅਗਾਂਹ ਵੀ ਇਹੋ ਜਿਹੀਆਂ ਜਿਹੜੀਆਂ ਹਰਕਤਾਂ ਕਰਨ ਦੀ ਉਤਰੀ ਹੋਈ ਏ। ਪਰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜੋ ਸਾਡੇ ਮਹਾਨ ਸ਼ਹੀਦ ਆ, ਜਿਨ੍ਹਾਂ ਨੂੰ ਖਾਲਸਾ ਪੰਥ ਵੱਲੋਂ 20ਵੀਂ ਸਦੀ ਦਾ ਮਹਾਨ ਸਿੱਖ ਐਲਾਨਿਆ ਗਿਆ, ਉਹਨਾਂ ਦੀ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਸ਼ਹੀਦੀ ਯਾਦਗਾਰ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ। ਸ੍ਰੀ ਦਰਬਾਰ ਸਾਹਿਬ ਦੇ ਅਜਾਇਬ ਘਰ ਵਿੱਚ ਤਸਵੀਰ ਵੀ ਲੱਗੀ ਹੋਈ ਹੈ। ਸੋ ਉਹਨਾਂ ਦਾ ਜਿਹੜਾ ਰੋਲ ਅਸੀਂ ਕਿਸੇ ਵੀ ਮਨੁੱਖ ਨੂੰ ਨਹੀਂ ਕਰਨ ਦੇਵਾਂਗੇ। ਜਿਹੜੇ ਲੋਕ ਇਹ ਹਰਕਤਾਂ ਕਰ ਰਹੇ ਆ, ਖਾਲਸਾ ਪੰਥ, ਸਿੱਖ ਕੌਮ ਇਹ ਬਰਦਾਸ਼ਤ ਨਹੀਂ ਕਰੇਗੀ। ਸੋ ਸਰਕਾਰ ਨੂੰ ਚਾਹੀਦਾ ਆ ਕਿ ਅਜਿਹੀ ਫਿਲਮ ਉੱਤੇ ਤੁਰੰਤ ਪਾਬੰਦੀ ਲਾਵੇ। ਇਸ ਦੇ ਨਾਲ ਇਕੱਲੇ ਪੰਜਾਬ ਦਾ ਹੀ ਨਹੀਂ ਬਲਕਿ ਪੂਰੇ ਭਾਰਤ ਦਾ ਜਿਹੜਾ ਮਾਹੌਲ ਆ ਉਹ ਵਿਗੜ ਸਕਦਾ। ਇਹਦੇ ਵਿੱਚ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਜਿਹੜੀ ਜ਼ਿੰਮੇਵਾਰ ਹੋਵੇਗੀ। ਕੰਗਨਾ ਰਣੌਤ ਦੀ ਫਿਲਮ ਉੱਤੇ ਤੁਰੰਤ ਜਿਹੜੀ ਪਾਬੰਦੀ ਆ ਉਹ ਲੱਗਣੀ ਚਾਹੀਦੀ ਹੈ।
ਖਾਲਸਾ ਜੀ, ਐਮਰਜੈਂਸੀ ਦੀ ਫਿਲਮ ਦਾ ਨਾਂ ਰੱਖਿਆ ਗਿਆ, ਕੀ ਵਾਕਈ ਉਦੋਂ ਸੰਤ ਹੈਗੇ ਸੀਗੇ ਜਿਹੜੇ ਐਮਰਜੈਂਸੀ ਦੀ ਜਿਹੜੀ ਫਿਲਮ?
ਦੇਖੋ, ਇੰਦਰਾ ਗਾਂਧੀ ਨੇ, ਦੇਸ਼ ਦੀ ਪ੍ਰਧਾਨ ਮੰਤਰੀ, ਕਾਂਗਰਸ ਦੀ ਪ੍ਰਧਾਨ ਮੰਤਰੀ ਨੇ ਜਿਹੜੀ 19 ਮਹੀਨੇ ਇਹ ਐਮਰਜੈਂਸੀ ਲਾਈ ਸੀ, ਜੋ 1975 ਤੋਂ ਲੈ ਕੇ ਤਕਰੀਬਨ ਜਨਵਰੀ 1977 ਤੱਕ ਰਹੀ, ਉਸ ਸਮੇਂ ਤੱਕ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦ੍ਰਿਸ਼ ਤੇ ਨਹੀਂ ਆਏ ਸਨ, ਸਾਹਮਣੇ ਪਾਸੇ ਨਹੀਂ ਆਏ ਸਨ, ਕਿਉਂਕਿ ਉਸ ਸਮੇਂ ਦਮਦਮੀ ਟਕਸਾਲ ਦੇ 13ਵੇਂ ਮੁਖੀ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸਨ। ਅਤੇ 16 ਅਗਸਤ ਨੂੰ ਜਦੋਂ ਮਹਾਂਪੁਰਸ਼ ਚੜ੍ਹਾਈ ਕਰ ਜਾਂਦੇ ਆ, ਫਿਰ 25 ਅਗਸਤ 1977 ਨੂੰ ਸੰਤ ਜਰਨੈਲ ਸਿੰਘ ਜੀ ਮੁਖੀ ਬਣਦੇ ਆ। ਪਰ ਐਮਰਜੈਂਸੀ ਦੇ ਵੇਲੇ ਕੋਈ ਇੰਨੀ ਵੱਡੇ ਪੱਧਰ ਦੇ ਉੱਤੇ ਖਾਲਿਸਤਾਨ ਦੀ ਜਿਹੜੀ ਗੱਲ ਆ ਉਹ ਵੀ ਨਹੀਂ ਸੀ ਉੱਠੀ, ਪਰ ਇਸ ਫਿਲਮ ਦੇ ਵਿੱਚ ਸੰਤਾਂ ਨੂੰ ਜਿਹੜਾ ਆ ਉਹ ਭੰਡਿਆ ਜਾ ਰਿਹਾ, ਬਦਨਾਮ ਕਰਨ ਦਾ ਜਿਹੜਾ ਯਤਨ ਆ ਉਹ ਕੀਤਾ ਜਾ ਰਿਹਾ, ਹੋਰ ਜਿਹੜੀ ਛਵੀ ਬਣਾ ਕੇ ਦਿਖਾਉਣ ਦਾ ਜਿਹੜਾ ਯਤਨ ਆ ਉਹ ਕੀਤਾ ਜਾ ਰਿਹਾ।
ਖਾਲਸਾ ਜੀ, ਕਾਰਨ ਕੀ ਸਮਝ?
ਦੇਖੋ, ਇਹੋ ਜਿਹੀਆਂ ਫਿਲਮਾਂ ਬਣਾ ਕੇ ਨਾ ਸਿੱਖ ਕੌਮ ਨੂੰ ਤੇ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ। ਜਿਹੜੀਆਂ ਫਿਲਮਾਂ ਸਿੱਖ ਕੌਮ ਤੇ ਪੰਜਾਬ ਦੇ ਹੱਕ ਦੇ ਵਿੱਚ ਹੁੰਦੀਆਂ, ਜਿਵੇਂ ਸਾਡਾ ਹੱਕ ਫਿਲਮ ਸੀ ਜਾਂ ਧਰਮ ਯੁੱਧ ਮੋਰਚਾ ਫਿਲਮ ਬਣੀ, ਇਸੇ ਤਰ੍ਹਾਂ ਭਾਈ ਜੁਗਰਾਜ ਸਿੰਘ ਤੂਫਾਨ ਤੇ ਫਿਲਮ ਬਣੀ, ਜਾਂ ਪਿੱਛੇ ਜੇ ਭਾਈ ਜਸਵੰਤ ਸਿੰਘ ਖਾਲੜਾ ਦੇ ਉੱਤੇ ਫਿਲਮ ਬਣੀ, ਹੋਰ ਕਈ ਫਿਲਮਾਂ ਬਣੀਆਂ ਜਿਹੜੀਆਂ ਸਿੱਖੀ ਪੱਖ ਪੇਸ਼ ਕਰਦੀਆਂ ਸਨ, ਉਹਨਾਂ ਦੇ ਉੱਤੇ ਤਾਂ ਸਰਕਾਰ ਜਿਹੜੀ ਪਾਬੰਦੀ ਲਗਾ ਦਿੰਦੀ ਆ, ਕਈ ਸੀਨ ਕੱਟਣ ਤੋਂ ਬਾਅਦ ਵੀ ਉਹ ਫਿਲਮਾਂ ਨਹੀਂ ਚਲਾਈਆਂ ਜਾਂਦੀਆਂ। ਪਰ ਜਿਹੜੀਆਂ ਫਿਲਮਾਂ ਪੰਜਾਬ ਅਤੇ ਸਿੱਖ ਕੌਮ ਦੇ ਵਿਰੁੱਧ ਭੁਗਤਦੀਆਂ ਹੋਣ, ਸਾਡੇ ਖਿਲਾਫ ਇੱਕ ਨੈਰੇਟਿਵ ਸਿਰਜਿਆ ਜਾ ਰਿਹਾ ਹੋਵੇ, ਉਹਨੂੰ ਸਰਕਾਰ ਪ੍ਰਮੋਟ ਕਰਦੀ ਆ ਤਾਂ ਜੋ ਸਿੱਖਾਂ ਦੇ ਖਿਲਾਫ ਇੱਕ ਵੱਡਾ ਹਊਆ ਜਿਹੜਾ ਪੇਸ਼।
ਦੇਖੋ, ਇਹ ਸਰਕਾਰ ਦੀ ਹੁਣ ਜ਼ਿੰਮੇਵਾਰੀ ਬਣਦੀ ਹੈ, ਖਾਸ ਕਰਕੇ ਪੰਜਾਬ ਦੇ ਵਿੱਚ ਜਿਹੜੀ ਇਹ ਫਿਲਮ ਹੈ ਉਹ ਸਿੱਖ ਨਹੀਂ ਚੱਲਣ ਦੇਣਗੇ। ਤੇ ਅਸੀਂ ਸਿਨੇਮੇ ਘਰਾਂ ਦੇ ਮਾਲਕਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਇਸ ਫਿਲਮ ਨੂੰ ਨਾ ਚੁੱਕਣ, ਨਾ ਚਲਾਉਣ। ਜੇਕਰ ਸਿਨੇਮਿਆਂ ਦੇ ਵਿੱਚ ਕੋਈ ਤੋੜ ਭੰਨ ਹੁੰਦੀ ਏ ਤੇ ਉਹਦੇ ਲਈ ਵੀ ਸਿਨੇਮਾ ਮਾਲਕ, ਪੰਜਾਬ ਸਰਕਾਰ, ਦੇਖੋ ਸਰਕਾਰ ਦਾ ਇਹ ਫਰਜ਼ ਬਣਦਾ ਆ ਕਿ ਜਿਸ ਵੀ ਕਿਸੇ ਐਕਸ਼ਨ ਦੇ ਨਾਲ, ਕਿਸੇ ਫਿਲਮ ਦੇ ਨਾਲ ਜਾਂ ਕਿਸੇ ਵੀ ਪ੍ਰੋਗਰਾਮ ਦੇ ਨਾਲ ਕੋਈ ਪੰਜਾਬ ਦਾ, ਸੂਬੇ ਦਾ ਮਾਹੌਲ ਵਿਗੜਦਾ ਹੋਵੇ, ਇੱਕ ਭਾਈਚਾਰੇ ਦੇ ਖਿਲਾਫ ਇਹ ਜਿਹੜੀ ਫਿਲਮ ਆ ਬਣਾਈ ਗਈ ਹੋਵੇ ਤੇ ਉਹ ਭਾਈਚਾਰੇ ਦੇ ਵੱਲੋਂ ਵੱਡੇ ਪੱਧਰ ਦੇ ਉੱਤੇ ਰੋਸ ਅਤੇ ਰੋਹ ਜਿਹੜਾ ਆ ਉਹ ਫੈਲ ਜਾਵੇ, ਤਾਂ ਫਿਰ ਸਰਕਾਰ ਨੂੰ ਤਾਂ ਤੁਰੰਤ ਜਿਹੜੀ ਪਾਬੰਦੀ ਹੈ ਲਗਾਉਣੀ। ਜੇਕਰ ਸਰਕਾਰ ਨਹੀਂ ਲਗਾਉਂਦੀ, ਇਹਦਾ ਮਤਲਬ ਕਿ ਸਟੇਟ ਇਹਦੇ ਪਿੱਛੇ ਵੱਡੇ ਪੱਧਰ ਦੇ ਉੱਤੇ ਜਿਹੜੇ ਕੰਮ ਆ ਉਹ ਕਰ ਰਹੀ ਆ। ਤੇ ਇਹ ਗੱਲ ਤਾਂ ਖੁੱਲ੍ਹ ਕੇ ਸਾਹਮਣੇ ਆ, ਕਿਉਂਕਿ ਉਹ ਭਾਜਪਾ ਦੀ ਐਮਪੀ ਵੀ ਜਿਹੜੀ ਬਣ ਚੁੱਕੀ ਹੋਈ ਆ, ਸਿੱਖਾਂ ਦਾ ਤੇ ਪੰਜਾਬ ਦਾ ਵਿਰੋਧ ਕਰਕੇ ਉਹ ਵੱਡੇ ਅਹੁਦੇ ਮਾਣ ਚੁੱਕੀ ਹੋਈ ਆ, ਤੇ ਇਹੀ ਕੁਝ ਉਹ ਅਗਾਂਹ ਵੀ ਜਿਹੜਾ ਆ ਉਹ ਕਰਨਾ ਚਾਹੁੰਦੀ ਆ।
ਤਾਂ ਲੱਗਦਾ ਨਹੀਂ ਇਸ ਫਿਲਮ ਦੇ ਆਉਣ ਦੇ ਨਾਲ ਹਿੰਦੂ ਭਾਈਚਾਰੇ 'ਚ ਕੋਈ ਨਫ਼ਰਤ ਪੈਦਾ ਹੋ ਸਕਦੀ ਹੈ?
ਦੇਖੋ, ਗੱਲ ਤੇ ਅਸੀਂ ਤੇ ਸਰਬ ਸਾਂਝੀਵਾਲਤਾ ਦੀ ਗੱਲ ਕਰਦੇ ਹਾਂ, ਅਸੀਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ, ਪਰ ਸੰਤ ਜਰਨੈਲ ਸਿੰਘ ਜੀ ਖਾਲਸਾ ਵੀ ਇਹੀ ਗੱਲ ਕਹਿੰਦੇ ਸਨ ਕਿ ਸਾਡਾ ਕਿਸੇ ਨਾਲ ਜਾਤੀ ਤੌਰ ਤੇ ਕੋਈ ਵੈਰ ਨਹੀਂ, ਕੋਈ ਈਰਖਾ ਨਹੀਂ, ਪਰ ਜੇ ਸਾਡੇ ਧਰਮ ਉੱਤੇ ਕੋਈ ਹਮਲਾ ਕਰੇਗਾ, ਉਹ ਭਾਵੇਂ ਕੋਈ ਵੀ ਹੋਵੇ, ਉਹ ਚਾਹੇ ਸਿੱਖ ਹੋਵੇ, ਹਿੰਦੂ ਹੋਵੇ, ਮੁਸਲਮ ਹੋਵੇ, ਈਸਾਈ ਹੋਵੇ। ਪਹਿਲੀ ਗੱਲ ਤੇ ਕਿਸੇ ਧਰਮ ਦੇ ਖਿਲਾਫ ਬੋਲਣ ਵਾਲੇ ਦਾ ਕੋਈ ਧਰਮ ਵੀ ਨਹੀਂ ਹੁੰਦਾ, ਪਰ ਜੇਕਰ ਕੋਈ ਸਾਡੇ ਧਰਮ ਦੇ ਖਿਲਾਫ ਬੋਲੇਗਾ ਤੇ ਫਿਰ ਖਾਲਸਾ ਬਰਦਾਸ਼ਤ ਨਹੀਂ ਕਰੇਗਾ। ਅਸੀਂ ਖਾਲਸਾ ਪੰਥ ਦੀਆਂ ਰਹੁ ਰੀਤਾਂ ਅਨੁਸਾਰ ਜਿਹੜੇ ਕਾਰਜ ਆ ਉਹ ਕਰਦੇ ਰਹਾਂਗੇ। ਉਹਨਾਂ ਦਾ ਮਕਸਦ ਇਹ ਆ ਕਿ ਸਿੱਖਾਂ ਨੂੰ ਅਤੇ ਪੰਜਾਬ ਨੂੰ ਨਿੰਦਿਆ, ਭੰਡਿਆ, ਬਦਨਾਮ ਕੀਤਾ ਜਾਵੇ, ਸਾਡੀ ਛਵੀ ਜਿਹੜੀ ਵਿਗਾੜੀ ਜਾਵੇ। ਬਾਕੀ ਇਸ ਫਿਲਮ ਦੇ ਟ੍ਰੇਲਰ ਦੇਖ ਕੇ ਪਤਾ ਲੱਗਦਾ ਆ ਕਿ ਜਿਹੜਾ ਡਾਇਰੈਕਟਰ ਹੋਏਗਾ ਜਾਂ ਇਹਦੇ ਫਿਲਮ ਦੇ ਵਿੱਚ ਜੋ ਕੰਮ ਕਰ ਰਹੇ ਆ, ਉਹਨਾਂ ਨੂੰ ਵੀ ਕੋਈ ਐਮਰਜੈਂਸੀ ਬਾਰੇ ਪੂਰੀ ਜਾਣਕਾਰੀ ਨਹੀਂ ਆ। ਇਹਦੇ ਵਿੱਚ ਆਸ-ਪਾਸ ਪੂਰਾ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਜਿਹੜਾ ਫਿਲਮਾਇਆ ਗਿਆ ਆ, ਜਦ ਕਿ ਐਮਰਜੈਂਸੀ ਦੇ ਦੌਰਾਨ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹ ਦਮਦਮੀ ਟਕਸਾਲ ਦੇ ਮੁਖੀ ਵੀ ਨਹੀਂ ਸਨ। ਉਹ ਵੱਡੀ ਪੱਧਰ ਤੇ ਹਾਲੇ ਉਹਨਾਂ ਦੀ ਜਿਹੜੀ ਸ਼ਖਸੀਅਤ ਆ ਉੱਭਰ ਕੇ ਸਾਹਮਣੇ ਨਹੀਂ ਆਈ ਸੀ। ਸੰਤ ਜੀ 25 ਅਗਸਤ 1900